ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ,
ਹਰ ਹਰ ਮਹਾਦੇਵ।
ਹਾਂਜੀ ਸਰ, ਅੱਜ ਮਤਲਬ ਜੋ ਵੀ ਇੱਥੇ ਹੋ ਰਿਹਾ ਪ੍ਰਸ਼ਾਸਨ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਪੱਤਰਕਾਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸੋ।
ਦੇਖੋ, ਅੱਜ ਲਗਭਗ 300 ਦੇ ਕਰੀਬ ਮੈਂ ਦੇਖ ਲਿਆ ਮੈਂ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ ਵੇ, ਲੁਧਿਆਣਾ ਸਾਰਾ ਆਇਆ ਵੇ ਤੇ ਨਾਲ ਹੋਰ ਫਤਿਹਗੜ੍ਹ ਸਾਹਿਬ, ਸਰਹੰਦ, ਹੋਰ ਜ਼ਿਲ੍ਹਿਆਂ ਤੋਂ ਵੀ ਬੱਚੇ ਆਪਣੇ ਪੱਤਰਕਾਰ ਭਾਈਚਾਰੇ ਤੋਂ ਲੋਕ ਆਏ ਨੇ ਤੇ ਇਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜਾ ਪਰਚਾ ਹੋਇਆ ਵੇ ਪੱਤਰਕਾਰਾਂ, ਦੋ ਪੱਤਰਕਾਰਾਂ ਦੇ, ਇੱਕ ਭਾਰਦਵਾਜ, ਦੂਜਾ ਆਪਣਾ ਮੁੰਡਾ ਇੱਕ ਹੋਰ ਹੈਗਾ, ਉਹ ਪਰਚਾ ਨਜਾਇਜ਼ ਕੀਤਾ ਗਿਆ ਪੁਲਿਸ ਵੱਲੋਂ। ਸੋ ਉਹਨਾਂ ਦਾ ਮੰਗ ਪੱਤਰ ਲੈ ਲਿਆ ਵੇ। ਮੈਂ ਅੱਜ ਉਹਨਾਂ ਕੋਲ ਡਿਪਟੀ ਕਮਿਸ਼ਨਰ ਜੀ ਨੂੰ ਮੰਗ ਪੱਤਰ ਭੇਜ ਦਾਂਗਾ ਤੇ ਡੈਫੀਨਿਟਲੀ ਤੇ ਪੜਤਾਲ ਵੀ, ਜੇ ਕੁਛ ਇਹ 'ਚ ਗਲਤ ਹੋਇਆ ਵੇ ਤੇ ਜੇ ਠੀਕ ਹੋਏਗਾ ਕੋਈ ਅਸੀਂ।
ਸਰ, ਤੁਹਾਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਜਿੱਦਾਂ ਵੀ ਮੀਡੀਆ ਨੂੰ ਸੱਤਾ ਕੰਮ ਕਿਹਾ ਜਾ ਰਿਹਾ ਵੀ ਮੀਡੀਆ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਮੈਨੂੰ ਫੈਕਟਸ ਦੇ ਨਹੀਂ ਪਤਾ ਇਸ ਕੇਸ ਦੇ ਵੀ ਪਰਚਾ ਕਿੰਨਾ ਹਾਲਾਤਾਂ ਤੇ ਹੋਇਆ, ਕਿਉਂਕਿ ਡੀਐਸਪੀ ਸਾਹਿਬ ਜਿਹੜੇ ਨੇ ਤਿੰਨ ਚਾਰ ਪਿਛਲੇ ਹਫਤੇ ਤੋਂ ਡੇਂਗੂ ਕਰਕੇ ਬੁਖਾਰ ਨੇ, ਉਹਨਾਂ ਨਾਲ ਮੇਰੀ ਕੱਲ 10 ਮਿੰਟ ਗੱਲ ਹੋਈ ਸੀ। ਉਹ ਵੀ ਇੱਕ ਸਾਡਾ ਮੁਸ਼ਕਾਬਾਦ ਦਾ ਇਸ਼ੂ ਸੀਗਾ, ਉਸ ਬਾਅਦ ਮੀਟਿੰਗ ਦੇ ਵਿੱਚ, ਅਦਰਵਾਈਜ਼ ਉਹ ਛੁੱਟੀ ਚੱਲ ਰਹੇ ਨੇ। ਜਦੋਂ ਵੀ ਆਉਂਦੇ ਨੇ, ਬਿਲਕੁਲ ਡੈਫੀਨਿਟਲੀ ਪੁੱਛ ਕੇ ਜਿਹੜਾ ਜੇ ਕੋਈ ਗਲਤ ਹੈ ਤੇ ਜ਼ਰੂਰ ਡੈਫੀਨਿਟਲੀ ਠੀਕ ਕੀਤਾ ਜਾਏਗਾ।
ਸਰ, ਤੁਹਾਨੂੰ ਕੀ ਲੱਗਦਾ ਵੀ ਮੀਡੀਆ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ ਵੇਖੋ, ਜੇ ਤੇ ਕਿਸੇ ਨੇ ਗਲਤ ਕੀਤਾ ਤੇ ਕਾਰਵਾਈ ਹੋਏਗੀ ਤੇ ਜੇ ਨਹੀਂ ਕੀਤਾ ਤੇ ਡੈਫੀਨਿਟਲੀ ਇਨਸਾਫ ਜ਼ਰੂਰ ਮਿਲੇਗਾ। ਨਿਯਮਾਂ ਅਨੁਸਾਰ ਕਾਰਵਾਈ ਹੋਏਗੀ। ਹੁਣ ਇਹ ਨਹੀਂ ਕਿਸੇ ਨਾਲ ਧੱਕਾ ਹੋਏਗਾ ਇਸ ਗੱਲ।
Thank you.
ਪ੍ਰਧਾਨ ਜੀ, ਅੱਜ ਪ੍ਰੋਟੈਸਟ ਕੀਤਾ ਗਿਆ ਜੀ ਆਪਣੇ ਵੱਲੋਂ ਐਸਡੀਐਮ ਦਫ਼ਤਰ ਸਮਰਾਲਾ ਦੇ ਅੱਗੇ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਵਾਲਾ ਇਹ ਕੰਮ ਆ, ਜਿਵੇਂ ਤੁਸੀਂ ਪੱਤਰਕਾਰ।